ਹਾਏ ਹਾਏ, ਧੁੱਪੇ ਸੜ ਗਈ ਮੈਂ ਕੱਪੜੇ ਧੋ ਧੋ ਕੇ। ਵੇਖਾਂ, ਬੁੜੀ ਨੂੰ ਗੇਮ ਦੀ ਆਖਰ ਆਈ ਆ। ਦਿਨ ਰਾਤ ਇਹਨੇ ਗੇਮ ਤੇ ਇੱਕ ਕੀਤਾ। ਹੁਣ ਨੀ ਮੈਂ ਦੇਖਦੀ ਵੀ ਕੰਮ ਕਰਦੀ ਇਹਨੂੰ ਹੁਣ ਹੈਂ। ਜਦੋਂ ਕਿਤੇ ਮਾੜਾ ਜਿਹਾ ਫੋਨ ਤੇ ਮਾਂ ਨਾਲ ਗੱਲ ਕਰ ਲੋ, ਉਹ ਬੜਾ ਚੁੱਭਦਾ। ਮਸ਼ੀਨ ਕੀ ਖਰਾਬ ਹੋ ਗਈ ਆ, ਕਿਤੇ ਬਣਾਉਣ ਦਾ ਨਾਂ ਹੀ ਨਹੀਂ ਲੈਂਦੇ ਹੈਂ। ਕਦੀ ਹੱਥ ਨਾਲ ਧੋਤੇ ਨੀ, ਥਾਪੀ ਨਾਲ ਕੁੱਟਣੇ ਪੈਂਦੇ ਆ। ਇੰਨਾ ਪੜ੍ਹ ਲਿਖ ਕੇ ਵੀ ਥਾਪੀ ਚਲਾਉਣੀ ਸੀ, ਕੀ ਫਾਇਦਾ ਪੜ੍ਹੇ ਦਾ, ਪੜ੍ਹ ਕੇ ਵੀ ਖੂਹ ਚ ਪਾਈਆਂ। ਹਾਏ, ਹੱਥ ਭੱਜ ਗਿਆ ਈ ਓ। ਵੇਖਾਂ ਬੁੜੀ ਕਿੱਦਾਂ ਵੇਂਦੀ ਟੇਢਾ ਟੇਢਾ ਮੇਰੇ ਵੱਲ।
ਵੇਖ, ਮਸ਼ੀਨ ਕੀ ਖਰਾਬ ਹੋ ਗਈ ਆ, ਹੱਥ ਨਾਲ ਲੀੜੇ ਧੋਣ ਤੇ ਨਾ ਮੌਤ ਪੈਣ ਡਈ ਇਹਨੂੰ ਕਿਤੇ, ਕਿਸ ਤਰ੍ਹਾਂ ਚਿੜ ਚਿੜ ਡਈ ਕਰਨ ਕਿਤੇ। ਧੋ ਧੋ, ਇਸ ਤਰ੍ਹਾਂ ਹੀ ਤੂੰ ਰੁੱਖ ਹੋਣਾ ਤੂੰ। ਉਸ ਤਰ੍ਹਾਂ ਬੜੀ ਫੇਰੇ ਤੋਰੇ ਤੂੰ ਹੁਸ਼ਿਆਰ ਆ ਤੂੰ ਕਿਤੇ, ਇੱਧਰ ਨੂੰ ਚਲੀ ਜਾ, ਉੱਧਰ ਨੂੰ ਚਲੀ ਜਾ। ਹੁਣ ਰੁੱਖ ਆਈ ਹੈ, ਇਸ ਤਰ੍ਹਾਂ ਇਹਨੂੰ ਕੰਮ ਡਾਇਆ ਕਰਨਾ ਇਹਨੇ, ਜਿਹੜੀ ਕੰਮ ਚੋਰ ਆ ਕਿਤੇ, ਕੰਮ ਤੋਂ ਤੇ ਇੰਨਾ ਚੱਲਦੀ ਹੈ ਨਾ ਕਿਤੇ। ਸ਼ੁਕਰ ਹੋਇਆ ਮਸ਼ੀਨ ਖਰਾਬ ਹੋਈ ਆ ਤੇ।
ਹਾਏ ਰੱਬਾ, ਹਾਏ ਰੱਬਾ, ਲੱਕ ਹੀ ਥੱਕ ਗਿਆ। ਕਰਨਾ ਤੇ ਪੈਣਾ ਹੀ ਆ, ਲੀੜੇ ਵੀ ਆਪਣੇ ਆ। ਬੁੜੀ ਦਾ ਤੇ ਇੱਕ ਸੂਟ ਨਹੀਂ ਆ, ਜੇ ਕਿਤੇ ਇਹਦਾ ਹੁੰਦੇ ਦੋ ਸੂਟ ਤੇ ਮੈਂ ਸੁੱਟ ਦੇਣੇ ਸੀ, ਮੈਂ ਫੱਜ ਹੀ ਮਾਰ ਦੇਣਾ ਸੀ। ਹੁਣ ਹੈ ਵੀ ਸਾਰੇ ਆਪਣੇ ਆ। ਨਿਆਣੇ ਵੀ ਨਾ ਸਵੇਰੇ ਪਾਉਂਦੇ ਤੇ ਸ਼ਾਮ ਨੂੰ ਲਾਹ ਦਿੰਦੇ, ਕਿੱਡੇ ਡੀਸੀ ਲੱਗੇ ਈ। ਹਾਏ ਰੱਬਾ, ਥੱਕ ਗਈ। ਹਾਏ ਰੱਬਾ।
ਜਦੋਂ ਨੂੰ ਇੰਨੇ ਕੱਪੜੇ ਪਾਉਣੇ ਧੁੱਪੇ, ਓਦਾਂ ਸੁੱਕ ਕੇ ਤੀਲੇ ਵਰਗੀ ਹੋ ਜਾਣਾ। ਹਾਏ ਹਾਏ, ਧੁੱਪ ਵੀ ਤਿੱਖੀ ਆ ਅੱਜ ਕਿਤੇ। ਧੁੱਪ ਨੂੰ ਵੀ ਲੱਗਦਾ ਮੇਰੇ ਨਾਲ ਕੋਈ ਵੈਰ ਆ। ਕਿੰਨੀ ਸੋਹਣੀ ਹੁੰਦੀ ਸੀ ਮੈਂ, ਸਾੜ ਕੇ ਧੁੱਪੇ ਸੁਆਹ ਵਰਗੀ ਕਰ ਛੱਡੀ ਆ। ਕੀ ਫਾਇਦਾ ਫਿਰ। ਚੱਲ ਤਾਈ ਦੀ ਤੇ ਕਿਤੋਂ ਇੰਨੀ ਵੀ ਲਾਗੋਂ ਆਸ ਨਹੀਂ ਆ ਵੀ ਘੁੱਟ ਚਾਹ ਦਾ ਹੀ ਦੇ ਦੋ ਬਣਾ ਕੇ।
ਆ ਇੱਥੇ ਰੱਖ ਲੈ ਪਰ। ਅੱਛਾ।
ਡੋਲ ਹੀ ਹੌਲੀ ਜਿਹੀ ਕਹਿ ਤਾ ਵਾ, ਚਾਹ ਬਣਾ ਲਾ ਘੁੱਟ, ਮੈਨੂੰ ਵੀ ਦੇ ਦੇ ਤੇ ਆਪ ਵੀ ਪੀ ਲਾ। ਇਹਨਾਂ ਨੂੰ ਤੇ ਦੇ ਆਈ ਆ। ਮੈਂ ਕਿਹਾ ਸੀ ਮਾਸਾ ਦੁੱਧ ਵੱਧ ਪਾ ਲਾ, ਫੇਰ ਹੀ ਪੀਣੀ ਆ। ਹੁਣ ਘੜੀ ਸਾਹ ਲੈਣੀ, ਨਾਲੇ ਮੰਮੀ ਨੂੰ ਫੋਨ ਲਾਵਾਂ। ਮੰਮੀ ਨੂੰ ਫੋਨ ਲਾਵਾਂ। ਮੰਮੀ ਤੇ ਕਿਤੇ ਆਪਣੇ ਆਪ ਵੀ ਨਹੀਂ ਫੋਨ ਕਰਦੇ। ਹੈਲੋ।
ਹੈਲੋ ਹੈਲੋ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਆ?
ਹੋਰ ਸੁਣਾਓ, ਠੀਕ ਠਾਕ ਜੇ?
ਹਾਂਜੀ, ਹੋਰ ਪੁੱਤ ਦੱਸ ਕੀ ਹਾਲ ਆ?
ਹੂੰ, ਮੈਂ ਤੇ ਠੀਕ ਆ। ਕਿਤੇ ਆਪਣੇ ਆਪ ਹੀ ਫੋਨ ਕਰ ਲਿਆ ਕਰੋ। ਹਾਂ, ਜੇ ਕਿਤੇ ਫੋਨ ਕਰ ਦਿੰਦੇ ਤੇ ਮੈਂ ਦੋ ਘੜੀ ਸਾਹ ਲੈ ਲੈਂਦੀ ਬਹਿ ਕੇ। ਸਵੇਰ ਦੀ ਕੰਮ ਲੱਗੀ, ਪੰਜ ਵਜੇ ਦੀ ਉੱਠ ਕੇ ਥੱਕ ਗਈ ਆ ਹੁਣ।
ਹਾਂ, ਹੋਰ ਸੁਣਾ। ਕਿਉਂ, ਕੀ ਕਰਦੇ ਸੀਗੇ?
ਕੱਪੜੇ ਧੋਤੇ ਨੇ, ਬੱਚੇ ਨਵਾ ਧਵਾ ਕੇ, ਇਹਨਾਂ ਦੀ ਖਾਣਾ ਖੁਣਾ ਖਵਾ ਕੇ ਇਹਨਾਂ ਨੂੰ, ਤੇ ਹੁਣ ਨਹਾ ਧੋ ਕੇ ਹੁਣ ਹਟੀ ਆ।
ਹੋਰ ਪੁੱਤ ਕਰਨਾ ਹੀ ਪੈਂਦਾ ਘਰ ਦਾ ਕੰਮ।
ਹੈਂ?
ਘਰ ਦਾ ਕੰਮ ਤੇ ਪੁੱਤ ਕਰਨਾ ਕਰਨਾ ਹੀ ਪੈਂਦਾ ਵਾ।
ਕੀ ਕਰਨਾ ਮੰਮੀ, ਘਰ ਦਾ ਕੰਮ ਹੈ, ਪੜ੍ਹੀ ਲਿਖੀ ਹੋ ਕੇ ਵੀ ਘਰ ਦਾ ਕੰਮ ਕਰਨੀ ਆ, ਕੋਈ ਫਾਇਦਾ ਮੇਰਾ ਪੜ੍ਹਿਆਂ ਦਾ ਹੈਂ?
ਹਾਂ। ਨਹੀਂ ਪੁੱਤ, ਘਰ ਦਾ ਕੰਮ ਤਾਂ ਕਰਨਾ ਪੈਂਦਾ, ਫਿਰ ਕੀ ਆ। ਇੰਨਾ ਵੀ
ਮੇਰੇ ਨਾਲ ਦੀਆਂ ਕੁੜੀਆਂ ਸਾਰੀਆਂ ਜੋਬ ਕਰਨ ਦੀਆਂ, ਮੈਂ ਹੀ ਘਰ ਵਿਹਲੀ ਬੈਠੀ ਆ।
ਵੇਖ ਲਾ ਕਿਤੇ ਲੱਭਦੀ ਤੇ ਕਰ ਲਾ, ਤੇ ਨਾਲੇ ਘਰ ਦਾ ਵੀ ਤੇ ਕੰਮ ਕਰਨਾ ਹੀ ਪੈਣਾ ਆ ਪੁੱਤ। ਵੀ ਪੜ੍ਹੇ ਲਿਖੇ ਹੋਈਏ ਭਾਵੇਂ ਜੋ ਮਰਜ਼ੀ ਆ, ਘਰ ਦਾ ਕੰਮ ਵੀ ਜ਼ਰੂਰੀ ਹੁੰਦਾ ਵਾ। ਬਾਹਰ ਵੀ ਦੇਖੋ, ਕਿਤੇ ਕੰਮ ਕਰੋ।
ਹੋਰ?
ਹੋ ਹਾਂ, ਠੀਕ ਆ।
ਵਧੀਆ ਵਧੀਆ, ਹੋਰ ਸੁਣਾਓ ਤੁਸੀਂ, ਬੱਚੇ ਕਿੱਦਾਂ?
ਠੀਕ ਆ। ਹੋਰ ਬੱਚੇ ਕਿ ਗਏ ਖੇਡਣ, ਅੱਜ ਐਤਵਾਰ ਵਾ।
ਅੱਛਾ ਅੱਛਾ, ਆਹੋ ਐਤਵਾਰ ਦੀਆਂ ਮੌਜਾਂ ਲੱਗੀਆਂ ਹੋਣੀਆਂ।
ਹਾਂ ਹੋਰ ਕੀ ਕਰਦੇ ਬੱਚੇ, ਕੀ ਕਰਦੇ?
ਕੁਛ ਨੀ, ਇਹਨਾਂ ਨੂੰ ਵੀ ਬਸ ਨਹਾ ਧੋ ਕੇ ਹਟੇ ਸੀ ਉਹ ਵੀ।
ਅੱਛਾ।
ਹੂੰ।
ਹੋਰ ਕੀ ਬਣ ਡਿਆ ਹੋਰ?
ਠੀਕ ਠਾਕ ਬਸ ਜੀ।
ਉਹ ਪੁੱਤ, ਰੱਖੜੀ ਤੇ ਕਦੋਂ ਆਉਣਾ ਵਾ?
ਰੱਖੜੀ ਤੇ ਦੱਸੂਗੀ ਮੰਮੀ ਫਿਰ ਮੈਂ ਵੇਖਦੀ, ਜਾਂ ਰੱਖੜੀ ਵਾਲੇ ਦਿਨ ਆਉਣੀ ਆ ਜਾਂ ਇੱਕ ਦੋ ਦਿਨ ਪਹਿਲਾਂ ਆਉਂਗੀ। ਫਿਰ ਨਾਨਾ ਨੇ ਵੀ ਆਉਣਾ ਵਾ, ਫਿਰ ਇੱਕ ਦਿਨ ਪਹਿਲਾਂ ਹੀ ਆ ਜਾਊਂਗੀ।
ਹਾਂ। ਚੱਲ ਦੋ ਅੱਛਾ, ਦੋ ਕੁ ਦਿਨ ਪਹਿਲਾਂ ਹੀ ਆਵੀਂ, ਨਾਲੇ ਦੋ ਦਿਨ ਰਹੀਂ ਆਣ ਕੇ।
ਚਲੋ ਏਦਾਂ ਹੀ ਕਰੂੰਗੀ। ਰਿਆਂ ਤੇ ਮੰਮੀ ਮੁਸ਼ਕਲ ਵਾ, ਨਿਆਣੇ ਸਕੂਲ ਜਾਂਦੇ ਆ, ਫਿਰ ਦੋ ਦਿਨ ਪਹਿਲਾਂ ਹੀ ਆਉਂਗੀ।
ਕੋਈ ਕੋਈ ਨੀ, ਦੋ ਦਿਨ ਛੁੱਟੀ ਕਰਾ ਲਵੇ ਤੇ ਆਵੀਂ ਜ਼ਰੂਰ।
ਸਕੂਲ ਦੇ ਟੀਚਰ ਛੁੱਟੀ ਨੀ ਨਾ ਮੰਮੀ ਕਰਨ ਦਿੰਦੇ, ਸਖਤ ਆ ਇਹਨਾਂ ਦੀ ਪੜ੍ਹਾਈ। ਤੇ ਚਲੋ ਠੀਕ ਆ, ਬਾਕੀ ਗੱਲਾਂ ਫਿਰ ਇੱਥੇ ਆ ਕੇ ਕਰੂੰਗੀ, ਚੰਗਾ।
ਕੋਈ ਪੁੱਤ ਬੜਾ ਤੇ ਚੰਗਾ। ਮੈਂ ਤਾਂ ਕਹੀ ਦੋ ਕੁ ਦਿਨ ਆਉਂਦੀ ਪ- ਪੁੱਤ, ਰਹੀਦਾ ਆਣ ਕੇ ਦੋ ਦਿਨ ਮਾਂ ਲਾਗੇ।
ਨਹੀਂ ਤੇ
ਤੇ
ਮਾਂ ਲਾਗੇ ਕੀ ਰਹਿਣਾ, ਮਾਂ ਨੂੰ ਫੋਨ ਕਰਨ ਹੀ ਨਾ ਤੇ ਵੇਖ ਲੈ ਕਿੱਦਾਂ ਟੇਢੀ ਟੇਢੀ ਹੋ ਕੇ ਮਾਤਾ ਦਈ ਵੇਖਣ ਵੀ ਪਤਾ ਨੀ ਕਿੰਨਾ ਲੱਗੀ ਆ।
ਹਾਂ।
ਆਹ ਦੋ ਘੜੀਆਂ ਬਸ ਫੋਨ ਕਰ ਲਿਆ ਵਾ।
ਅੱਛਾ।
ਚਲੋ ਠੀਕ ਆ ਫਿਰ, ਹੈਂ।
ਹਾਂ, ਚੱਲ ਚੰਗਾ, ਠੀਕ ਆ।
ਹਾਂ ਚੰਗਾ।
ਸੋਹਣੀਆ, ਕਿੰਦਾ ਫੋਨ ਆਉਣ ਡਿਆ ਸੀ?
ਮੰਮੀ ਦਾ ਆਉਂਦਿਆ ਸੀ ਮੰਮੀ।
ਆ ਤੇ ਕੀ ਆਂਦੀ ਮੰਮੀ ਤੇਰੀ?
ਪੁੱਛਣ ਦੇ ਸੀ ਵੀ ਕਦੋਂ ਆਉਣਾ ਵਾ ਰੱਖੜੀ ਲੈ ਕੇ।
ਅੱਛਾ, ਤੂੰ ਰੱਖੜੀਆਂ ਜਾਣਾ, ਤੇਰੇ ਨਾਨਾ ਨੇ ਵੀ ਰੱਖੜੀਆਂ ਤੇ ਆਉਣਾ ਆ।
ਹਾਂ ਆਉਣਾ ਮੰਮੀ ਉਹਨਾਂ ਨੇ ਵੀ।
ਆਹੋ, ਤੇ ਸਫਾਈ ਸਫੂਈ ਫੇਰ ਕਰ ਲਾ।
ਤੇ ਸਫਾਈ ਮੰਮੀ ਮੈਂ ਸਵੇਰ ਦੀ ਲੱਗੀ ਆਂ ਕਰਨ ਹੀ ਦਈ ਨਾਲ ਨਾਲ।
ਆ ਚੱਲ ਕਰਨ ਤੇ ਡਈ ਆ, ਚੱਲ ਆਂਢ ਗੁਆਂਢ ਵਾਲਾ ਦੋ ਤਿੰਨ ਦਿਨ ਹੋ ਗਏ ਸਫਾਈਆਂ ਕਰਦਿਆਂ ਨੂੰ, ਉਹਨਾਂ ਨੇ ਸਾਰੀ ਆਪਣੀ ਸਫਾਈਆਂ ਕਰ ਲਈਆਂ ਘਰ ਦੀ, ਤੇ ਤੂੰ ਪਤਾ ਨੀ ਕੀ ਕਰਦੀ ਰਹਿੰਦੀ ਆ, ਦੋ ਰੋਟੀਆਂ ਪਕਾ ਕੇ ਥੱਕ ਜਾਂਦੀ ਆ ਤੂੰ ਤੇ ਤੂੰ ਤੇ ਆਨੀ ਮੈਂ ਥੱਕ ਗਈ ਥੱਕ ਗਈ। ਰੱਖੜੀਆਂ ਤੇ ਕੁੜੀਆਂ ਦੇ ਨਾਲ ਮੇਰੇ ਜਵਾਈਆਂ ਨੇ ਵੀ ਆਉਣਾ ਆ, ਤੇ ਸਫਾਈ ਚੰਗੀ ਤਰ੍ਹਾਂ ਕਰੀ। ਤੂੰ ਤਾਂ ਪਤਾ ਨੀ ਕੰਮ ਕਰਕੇ ਝੱਟ ਹੀ ਥੱਕ ਜਾਂਦੀ ਆ ਤੇ ਫੋਨ ਫੜ ਕੇ ਬਹਿ ਜਾਂਦੀ ਆ, ਪਤਾ ਨੀ ਵੀ ਕਿਹੜੇ ਤੂੰ ਸੁਪਨਿਆਂ ਵਿੱਚ ਡੁੱਬੀ ਰਹਿੰਦੀ ਆ ਤੂੰ।
ਮੰਮੀ ਮੈਂ ਛੇ ਵਜੇ ਦੀ ਉੱਠ ਕੇ ਸਵੇਰ ਦੀ ਕੰਮ ਲੱਗੀ ਆ, ਨਿਆਣੇ ਨਵਾਏ ਧਵਾਏ, ਰੋਟੀ ਪਾਣੀ ਕੀਤਾ, ਕੱਪੜੇ ਧੋਤੇ, ਸਵੇਰ ਦੀ ਲੱਗੀ, ਉਹ ਨਹੀਂ ਲੱਭਾ ਤੁਹਾਨੂੰ ਤੇ ਫੋਨ ਫੜਿਆ ਮੇਰਾ ਲੱਭ ਗਿਆ ਬੜੀ ਛੇਤੀ ਤੇ ਝੱਟ ਹੀ ਆ ਗਈ ਮੇਰੀ ਲਾਉਣ ਕਲਾਸ ਤੁਸੀਂ, ਹੈਂ। ਹੱਦ ਹੋ ਗਈ ਹੈ ਤੁਹਾਡੇ ਲਈ। ਮੇਰੇ ਕੋਲ ਨਹੀਂ ਹੁੰਦੀਆਂ ਸਫਾਈਆਂ, ਜੇ ਸਫਾਈਆਂ ਕਰਨੀਆਂ ਵਾ ਨਾ ਤੇ ਸਵੇਰੇ ਕੰਮ ਵਾਲੀ ਮੇਰੇ ਨਾਲ ਲਾ ਦੋ ਤੇ ਫੇਰ ਹੋਣੀਆਂ ਜੇ ਸਫਾਈਆਂ, ਤੇ ਕੱਲੀ ਕੋਲ ਨਹੀਂ ਮੇਰੇ ਕੋਲ ਹੁੰਦੀਆਂ।
ਕੰਮ ਵਾਲੀ ਕੰਮ ਵਾਲੀ ਨੀ ਕੋਈ ਲੱਭਦੀ, ਤੂੰ ਆਪੇ ਸਹੀ ਸਹੀ ਜੇ ਕੰਮ ਕਰ ਲੈ।
ਤੂੰ ਤੂੰ ਕਿਹੜਾ ਜੋਬ ਤੇ ਜਾਣਾ ਆ ਵੀ ਜਿਹੜੀ ਕੰਮ ਵਾਲੀ ਤੈਨੂੰ ਲੱਭ ਕੇ ਦਵਾਂ ਮੈਂ?
ਇਹੋ ਤੇ ਗੱਲ ਦਾ ਸਾਰਾ ਸਿਆਪਾ ਵਾ, ਜੇ ਕਿਤੇ ਜੋਬ ਮਿਲਦੀ ਤੇ ਮਾਤਾ ਦੀ ਖਿੱਚ ਖਿੱਚ ਤੋਂ ਤੇ ਮੈਂ ਬਚ ਜਾਣਾ ਸੀ, ਸਾਰਾ ਦਿਨ ਬਾਹਰ ਰਹਿਣਾ ਸੀ।
ਹੁਣ ਤੂੰ ਕਿਹੜੇ ਸੋਚਾਂ ਦੇ ਘੋੜੇ ਦੌੜਾਉਣ ਡਈ ਆ?
ਕੁਝ ਨੀ ਮੰਮੀ, ਮੈਂ ਇਹ ਕਹਿਣੀ ਸੀ ਵੀ ਇੰਨਾ ਪੜ੍ਹ ਲਿਖ ਕੇ ਘਰ ਦਾ ਕੰਮ ਕਰਨਾ, ਇਹਦੇ ਨਾਲੋਂ ਕੰਮ ਕਰਕੇ ਟਾਈਮ ਨਾਲ ਬੰਦਾ ਸਕੂਲ ਦੇ ਵਿੱਚ ਲੱਗਾ ਹੋਵੇ ਹਨਾ, ਪ੍ਰਾਈਵੇਟ ਜੋਬ ਕੀਤੀ ਹੋਵੇ, ਕਿੰਨਾ ਵਧੀਆ ਵਾ ਕਿ ਨਹੀਂ?
ਹੂੰ ਹਾਂ ਹੈ ਚੰਗਾ ਹੀ ਆ, ਅੱਗੇ ਤੂੰ ਟੈਸਟਾਂ ਵਿੱਚੋਂ ਫੇਲ ਹੋ ਗਈ ਸੀਗੀ।
ਟੈਸਟਾਂ 'ਚ ਫੇਲ ਨਹੀਂ ਹੋਈ ਮੰਮੀ, ਦੋ ਨੰਬਰ ਘੱਟ ਹੀ ਸਾਰੇ। ਤੇ ਕੋਈ ਕੋਸ਼ਿਸ਼ ਕੀਤੀ ਹੋਵੇ ਹਾਂ ਦੋਹਰੇ ਤੇ ਕੰਮ ਹੋ ਹੀ ਜਾਂਦਾ ਵਾ ਜੇ ਕਰਨਾ ਹੋਵੇ ਸਹੀ।
ਤੇਰੇ ਦੋ ਨੰਬਰ ਨਹੀਂ ਪੂਰੇ ਹੋਣੇ, ਤੂੰ ਜੋਬ ਸਵਾਹ ਤੇ ਖੇ ਕਰ ਲੈਣੀ ਆ। ਚੱਲ ਉੱਠ, ਫੜ ਝਾੜੂ ਤੇ ਫੇਰ ਝਾੜੂ। ਜਦੋਂ ਤੈਨੂੰ ਜੋਬ ਮਿਲੂਗੀ ਨਾ ਤੇ ਉਦੋਂ ਕੰਮ ਵਾਲੀ ਰੱਖ ਲਵੀਂ। ਅਸੀਂ ਤੇ ਸਾਰੀ ਉਮਰ ਆਪੇ ਕੰਮ ਕੀਤਾ ਤੇ ਆਪੇ ਗਾਂਹ ਕਰਨਾ ਅਸੀਂ ਕੰਮ, ਤੁਸੀਂ ਨਵੀਆਂ ਆਈਆਂ ਜਿਹੜੀਆਂ ਕੰਮ ਕਰਨ ਵਾਲੀਆਂ ਰੱਖਣੀਆਂ। ਚੱਲ ਉੱਠ, ਘਰ ਦੇ ਕੰਮ ਕਰ ਤੇ ਇੰਨੇ ਤੇਰੇ ਦੋ ਨੰਬਰ ਪੂਰੇ ਕਰ ਦੇਣੇ ਆ। ਆਈ ਵੱਡੀ ਜੋਬ ਵਾਲੀ, ਸਾਰਾ ਦਿਨ ਤੇ ਫੋਨ ਫੜ ਛੱਡਦੀ ਆ, ਕਿਤਾਬ ਕਦੇ ਹੱਥ 'ਚ ਵੇਖੀ ਨੀ ਗੀ। ਦੋ ਰੋਟੀਆਂ ਪਕਾਈਆਂ, ਬਾਲਟੀ ਇੱਕ ਲੀੜਿਆਂ ਦੀ ਧੋਤੀ ਤੇ ਫੜ ਕੇ ਫੋਨ ਬਹਿ ਗਈ, ਕਹਿੰਦੀ ਮੈਂ ਥੱਕ ਗਈ।
ਸੋਨੇ ਕੀ ਕਰੀ ਜਾਣੀ ਆ?
ਵੇਖ ਲਓ, ਜਾਲੇ ਲਾਉਣੀ, ਸਫਾਈਆਂ ਲੱਗੀ ਕਰਨ।
ਆਹ ਵੇਲੇ?
ਹੁਣ ਜਦੋਂ ਮੰਮੀ ਇਹੋ ਵੇਲੇ ਕਹਿੰਦੇ ਤੇ ਇਹੋ ਵੇਲੇ ਕਰਨੀ ਆ। ਦੱਸੋ ਤੁਸੀਂ ਕੰਮ ਕੀ ਤੁਹਾਨੂੰ?
ਉਹ ਤੈਨੂੰ ਪਤਾ ਹੀ ਬਾਹਰ ਬੰਦੇ ਲਾਏ ਆ ਪੈਲੀ 'ਚ, ਕੱਖ ਕੱਢਣ ਡੇ ਆ, ਪੰਜ ਛੇ ਬੰਦੇ ਆ, ਰੋਟੀਆਂ ਪਕਾ ਦੇ ਉਹਨਾਂ ਦੀਆਂ।
ਰੋਟੀ? ਦੱਸ ਠੇਕੇ ਤੇ ਕੌਣ ਦਿੰਦਾ ਰੋਟੀਆਂ? ਹੱਦ ਹੋ ਗਈ ਤੁਹਾਡੇ ਵਾਲੀ। ਹੁਣ ਮੈਂ ਆਹ ਕੰਮ ਕਰਾਂ ਕਿ ਜਾਂ ਲਾਵਾਂ ਤੁਹਾਡੇ ਵਾਸਤੇ ਫੁਲਕੇ?
ਉਹਨੇ ਹੁਣ ਰੋਟੀ ਨਹੀਂ ਖਾਣੀ ਉਹਨਾਂ ਨੇ? ਦੁਪਹਿਰਾਂ ਦਾ ਟਾਈਮ ਹੋਣ ਡਿਆ ਵਾ, ਕਿਹਾ ਉਹਨਾਂ ਨੂੰ।
ਮੇਰੀ ਜ਼ਿੰਦਗੀ ਦਾ ਤੇ ਕੋਈ ਹਾਲ ਨਹੀਂ ਆ। ਦੱਸੋ ਮੈਨੂੰ ਕਿੰਨੇ ਕਿੰਨੇ ਲਾਵਾਂ ਫੁਲਕੇ? ਦੋ ਦੋ ਚਾਰ ਚਾਰ ਬੜੇ ਆ।
ਆਹ ਦੋ ਦੋ ਚਾਰ ਕੰਮ ਕਰਨ ਵਾਲੇ ਬੰਦੇ ਆ, ਛੇ ਛੇ ਲਾ ਦੇ ਉਹਨਾਂ ਦੀਆਂ।
ਛੇ ਛੇ ਫੁਲਕੇ?
ਆਹੋ, ਕੰਮ ਕਰਨ ਡੇ ਆ, ਉਹ ਵਿਹਲੇ ਨੀ ਗੇ।
ਮੰਮੀ ਨੂੰ ਵੀ ਕਹੋ ਮੇਰੇ ਨਾਲ ਕਰਾਵੇ, ਮੇਰੇ ਕੋਲ ਨੀ ਜੇ ਕੱਲੀ ਨਾ ਹੁੰਦਾ। ਸਵੇਰ ਦੀ ਤੇ ਮੈਂ ਕੱਪੜੇ ਧੋ ਧੋ ਥੱਕ ਗਈ ਆ। ਤੁਸੀਂ ਰੋਟੀ ਖਾਣੀ ਕਿ ਜਾਣ ਕੇ ਖਾਣੀ?
ਮੇਰੇ ਵੀ ਨਾਲ ਹੀ ਬੰਦੀ, ਉੱਥੇ ਖਾ ਲੂੰਗਾ ਮੈਂ। ਯਾਰ ਕੰਮ ਵਾਲਾ ਗੱਲ ਤੁਸੀਂ ਮੂੰਹ ਬਣਾਉਣ ਡਿਆ ਪੈਂਦੇ ਜੀ ਉਸੇ ਵੇਲੇ।
ਕੱਖ ਕਢਾਇਆ ਆ?
ਨਹੀਂ ਮੰਮੀ, ਲੱਗੇ ਬੰਦੇ ਅਜੇ।
ਕਿੰਨਾ ਕੁ ਰਹਿ ਗਿਆ ਕੰਮ ਕਰਨ ਵਾਲਾ ਬਾਕੀ?
ਮੰਮੀ, ਲੱਗੇ ਆ ਬੰਦੇ ਅਜੇ, ਰਹਿ ਗਿਆ ਥੋੜਾ ਹੋਰ। ਸਵੇਰ ਦੇ ਲੱਗੇ ਸੀ ਬੰਦੇ।
ਅੱਛਾ।
ਤੇ ਉਹ ਕਹਿੰਦਾ ਰੋਟੀ ਖਾਣੀ ਆ, ਤੈਨੂੰ ਪਤਾ ਹੁਣ ਗਰਮੀ ਕਰਕੇ ਉਹ ਵਕਤੇ ਆ ਜਾਂਦੇ ਆ ਵੀ ਚਲੋ ਬਾਰਾਂ ਇੱਕ ਵਜੇ ਨਾਲ ਆਪਣੇ ਘਰ ਚਲ ਜਾਂਗੇ।
ਹਾਂ।
ਤੇ ਮੈਂ ਕਿਹਾ ਚਲੋ ਇੱਕ ਵਜੇ ਤੋਂ ਪਹਿਲਾਂ ਪਹਿਲਾਂ ਰੋਟੀ ਖਵਾ ਦਿੰਦੇ ਆ, ਤੇ ਰੋਟੀ ਲੈਣ ਆਇਆ, ਉਹ ਉਹਨੂੰ ਕਹਿਣ ਡਿਆ ਵੀ ਰੋਟੀ ਬਣਾ ਦੇ।
ਆਹੋ। ਅੱਛਾ।
ਤੇ ਗਾੜੀਓਂ ਮੂੰਹ ਬਣਾਉਂਦੀ ਆ।
ਆਹੋ, ਉਹੀ ਗੱਲ, ਕਦੇ ਤੇ ਵਾਹਿਗੁਰੂ ਦਾ ਨਾਮ ਲਿਆ ਕਦੇ ਵੜੀ ਨੀ ਰਸੋਈ 'ਚ, ਜਦੋਂ ਵੀ ਜਾਂਦੀ ਚਿੜਚਿੜ ਕਰਦੀ ਆ। ਕਦੇ ਰੋਟੀਆਂ ਇਹਨੇ ਵੱਧ ਪਕਾਈਆਂ ਨੀ, ਗਿਣ ਕੇ ਰੋਟੀਆਂ ਲਾਉਂਦੀ ਆ, ਤੇ ਬਰਕਤ ਉਸੇ ਕੀ ਪੈਣੀ ਸਾਡੇ ਘਰ।